ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਹਿੰਮਤ ਟੀਵੀ YouTube channel ਤੇ। ਅੱਜ ਦੀ ਵੀਡੀਓ ਪਿੰਡ ਹੈਗਾ ਲੰਗਿਆਣਾ, ਜ਼ਿਲ੍ਹਾ ਇਹਨੂੰ ਪੈਂਦਾ ਮੋਗਾ, ਤਹਿਸੀਲ ਪੈਂਦੀ ਆ ਬਾਘਾ ਪੁਰਾਣਾ। ਆ ਖੜਕਾ ਜਿਹਾ ਤੁਹਾਨੂੰ ਸੁਣਦਾ ਹੀ ਨਾ, ਉਹ ਜਾਲੀ ਦੇ ਨਾਲ ਪਰਲੇ ਪਾਸੇ ਮੇਨ ਰੋਡ ਆ। ਬਾਈ ਦਾ ਘਰ ਮੇਨ ਰੋਡ ਦੇ ਉੱਤੇ ਹੀ ਆ, ਜਿਹੜਾ ਬਾਘਾ ਪੁਰਾਣੇ ਤੋਂ ਮੁੱਦਕੀ ਨੂੰ ਰੋਡ ਜਾਂਦਾ ਚਿੱਟੀ ਪੱਟੀ ਵਾਲਾ, ਉਹ ਤੇ ਬਾਈ ਦਾ ਘਰ ਆ ਲੰਗਿਆਣਾ ਪੁਰਾਣੇ ਪਿੰਡ 'ਚੋਂ ਵੀਡੀਓ ਬਣਾ ਰਹੇ ਆ। ਤਿੰਨ ਵਹਿੜਾਂ ਵਿਖਾਉਣੀਆਂ ਤੁਹਾਨੂੰ ਆ ਜਿਹੜੀਆਂ ਤੁਸੀਂ ਸਕਰੀਨ ਤੇ ਵੇਖ ਰਹੇ ਆ, ਤਿੰਨੇ ਦੁੱਧ ਵਾਲੀਆਂ। ਦੁੱਧ ਵਾਲੀਆਂ ਮਤਲਬ ਗੱਭਣ ਕੋਈ ਨਹੀਂ, ਕੋਈ ਤੁਹਾਨੂੰ ਪੰਜ ਦਿਨ ਸੱਤ ਦਿਨ ਸਾਂਭਣੀ ਨਹੀਂ ਪੈਣੀ, ਕੋਈ ਪੰਦਰਾਂ ਦਿਨ ਸਾਂਭਣੀ ਨਹੀਂ ਪੈਣੀ। ਤਿੰਨੇ ਦੁੱਧ ਵਾਲੀਆਂ, ਜਾਂਦੇ ਦੁੱਧ ਵਾਲੇ ਹੋ ਜਾਓਗੇ। ਨਿੱਕੇ ਨਿੱਕੇ ਭਾ, ਐਦੂ ਘੱਟ ਮੁੱਲ 'ਚ ਮਿਲਣੀਆਂ ਵੀ ਨਹੀਂ। ਇਨਫੋਰਮੇਸ਼ਨ ਲੈ ਦੇਣਾ, ਕੱਲਾ ਕੱਲਾ ਨਗ ਤੋੜ ਕੇ ਵਿਖਾ ਦਿੰਦੇ ਆ, ਕਿੰਨਾ ਦੁੱਧ ਕਿੰਨਾ ਮੁੱਲ, ਸਾਰੀ ਜਾਣਕਾਰੀ ਲੈ ਦੇਣਾ। ਸਤਿ ਸ਼੍ਰੀ ਅਕਾਲ ਬਾਈ, ਨਾਮ ਦੱਸ ਦਈਏ,
ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ। ਨਾ ਜੀ ਸੋਨੀ ਬਰਾੜ, ਪਿੰਡ ਲੰਗਿਆਣਾ ਪੁਰਾਣਾ, ਤਹਿਸੀਲ ਬਾਘਾ ਪੁਰਾਣਾ, ਜ਼ਿਲ੍ਹਾ ਮੋਗਾ ਜੀ।
ਫੋਨ ਨੰਬਰ ਦੱਸ ਦਈਏ।
ਚੁਰਾਨਵੇਂ ਛੇ ਇਕਵੰਜਾ ਜ਼ੀਰੋ ਚੁਤਾਲੀ ਅਠਾਸੀ ਹੈ ਜੀ।
ਤਿੰਨ ਜਾਨਵਰ ਬਾਈ, ਇੱਕ ਨੰਬਰ ਤੋਂ ਲੱਗ ਪੋ ਜਿਹੜੇ ਪਾਸੋਂ ਮਰਜੀ।
ਤਿੰਨ ਬਾਈ। ਇੱਧਰ ਹੀ ਲਾਪਾ ਵੱਡੀ ਵੈੜ ਤਾਂ ਬਾਈ।
ਦੱਸੋ ਜੀ ਇਹਦੇ ਬਾਰੇ।
ਦੁੱਧ ਦੇ ਥੱਲੇ ਹੋਊਗਾ ਪੰਦਰਾਂ ਕਿਲੋ ਕੰਡੇ ਵਾਲਾ ਜਿਹੜਾ ਚੋ ਲੈਣਾ।
ਹੂੰ ਹੂੰ
ਅੱਗੇ ਆਪਾਂ ਵੀਡੀਓ ਪਾਈ ਸੀ, ਆਪਾਂ ਮਾਲ ਭੇਜਿਆ, ਕੋਈ ਲਾਂਭਾ ਨਹੀਂ ਭਰਾ, ਆਪਾਂ ਫੋਨ ਲਾ ਕੇ ਪੁੱਛ ਲਵੇ। ਉਹ ਦੋ ਬੜਾ ਵੇਚੀਆਂ ਆਪਣੀਆਂ।
ਠੀਕ ਹੈ,
ਠੀਕ ਹੈ ਜੀ। ਇੱਕ ਟਾਈਮ ਖਾਲੀ ਕਰ, ਦੋ ਟਾਈਮ ਵਾਲੀ ਚੋ ਲਵੇ, ਟਿਕਾ ਕੇ ਤਸੱਲੀ ਕਰ ਤਸੱਲੀ ਕਰ ਲਵੇ।
ਤਸੱਲੀ ਕਰੇ।
ਆਪਣਾ ਨਹੀਂ ਲੋਕਾਂ ਚਾਰ ਵਜੇ ਚੋ ਦਿੰਦੇ ਹੈਗੇ, ਨਾ ਤਾਂ ਆਪਾਂ ਚਾਰ ਚੋਈਆਂ ਕਿਤੇ ਨਾ ਚਾਰ ਉੱਠ ਹੀ ਜਾਂਦਾ ਆਪਣੇ ਤੋਂ ਤਾਂ।
ਹਾਂ <laughs> ਸਹੀ ਹੈ।
ਸਿੱਧੀ ਗੱਲ, ਆਪਾਂ ਛੇ ਪੰਜ ਛੇ ਸਾਢੇ ਛੇ ਚੋਨੇ ਪਏ ਸੱਤ ਵਜੇ, ਪੰਦਰਾਂ ਤੋਂ ਦੋ ਟਾਈਮ ਚਾਰ ਟਾਈਮ ਪਰ ਮਾਰੇ ਚੋਲੇ ਬੰਦਾ ਬਾਈ।
ਹੂੰ ਤੜਕੇ ਛੇ ਸੱਤ ਵਜੇ ਆ ਜੇ ਅਗਲਾ, ਹੱਥ ਨੇ ਫੇਰ ਛੇ ਸੱਤ ਵਜੇ ਆ ਜੇ।
ਆਥ ਨੇ ਛੇ ਸੱਤ, ਹਾਂ ਤਿੰਨ ਟਾਈਮ ਚੋਲੇ ਭਲਾ ਬਾਈ।
ਹੂੰ
ਇਹ ਤਾਂ ਵੀਡੀਓ ਕਾਲ ਚ ਗਈਆਂ ਭੇਜੀਆਂ ਆਪਾਂ ਪਿਛਲੀ ਵੀਡੀਓ ਉੱਥੇ, ਕੋਈ ਅੱਜ ਤਾਂ ਵਧੀਆ ਵੜਾ ਦਿੱਤੀਆਂ ਆਪਾਂ, ਕੋਈ ਝੂਠ ਨਹੀਂਗਾ।
ਹੂੰ ਸਹੀ ਹੈ। ਹੂੰ
ਸੂਈ ਨੂੰ ਹੋ ਗਏ ਢਾਈ ਤੋਂ ਤਿੰਨ ਮਹੀਨੇ ਪਹਿਲਾਂ ਦੱਸਿਆ ਆਪਾਂ ਨੂੰ ਅਗਲੇ ਨੇ, ਬੱਚਾ ਹੈ ਨਹੀਂ ਕਦੇ ਮਗਰ।
ਠੀਕ ਹੈ। ਪੰਦਰਾਂ ਕਿਲੋ ਦੁੱਧ
ਪੰਦਰਾਂ ਤੋਂ ਕੰਡੇ ਵਾਲਾ ਜਿਹੜਾ ਕੰਡੇ ਚੜਾ ਦੇਣਾ ਆਪਾਂ, ਡੱਬੇ ਮਾਰ ਲਏ ਭਲਾ ਕੰਡਾ ਮਾਰ ਲਿਆ ਅਗਲਾ।
ਕਿੰਨੇ ਦੀ ਜਾਇਜ਼ ਆਪਾਂ, ਛੋਟਾ ਜਿਹਾ ਮੁੱਲ ਕੱਢ ਬਾਹਰ ਨੂੰ।
ਸੰਤਾਲੀ ਹਜ਼ਾਰ ਚ ਮਾਣ ਤਨ ਕਰਦੇ ਆ।
ਲਓ ਜੀ, ਤੁਹਾਨੂੰ ਮੈਂ ਵੀਡੀਓ ਦੇ ਸਟਾਰਟਿੰਗ 'ਚ ਦੱਸਿਆ ਸੀ, ਪਰਸੋਂ ਚੌਥੇ ਵੀਰ ਦੀਆਂ ਤਿੰਨਾਂ ਚਾਰਾਂ ਵਹਿੜਾਂ ਦੀ ਵੀਡੀਓ ਬਣਾਈ ਸੀ, ਉਹ ਸਾਰੀਆਂ ਬਹਿ ਗਈਆਂ। ਦੋ ਤਿੰਨ ਵਹਿੜਾਂ ਉਦੋਂ ਬਾਅਦ 'ਚ ਵੀਰ ਕਹਿੰਦਾ ਆਈਆਂ, ਉਹ ਬਹਿ ਗਈਆਂ। ਜੋੜਾ ਅੰਦਰ ਖੜਾ, ਉਹਨਾਂ ਦਾ ਸੌਦਾ ਹੋਇਆ ਵਾ।
ਪੈਸਾ ਇਹ ਭੇਜਣੀਆਂ ਫਿਰ
ਠੀਕ ਹੈ, ਤਿੰਨ ਵਹਿੜਾਂ ਆ ਜਿਹੜੀਆਂ ਹੁਣ ਤੁਹਾਨੂੰ ਵਿਖਾਉਣੀਆਂ।
ਇਹ ਰਹਿ ਗਈਆਂ।
ਪੰਜ ਨਾਗ ਹੈ, ਦੋ ਨਾਗ ਸੇਲ ਹੋਏ ਵੀ ਆ, ਤਿੰਨ ਨਾਗ ਤੁਹਾਨੂੰ ਵਿਖਾ ਦਿੰਦੇ ਆ। ਪਰਸੋਂ ਚੌਥੇ ਵਾਲੀ ਵੀਡੀਓ ਵਾਲੇ ਉਹ ਵੀ ਸਾਰੇ ਨਾਗ ਵਹਿ ਗਏ। ਪੰਦਰਾਂ ਕਿਲੋ ਦੁੱਧ ਹੈ ਜਿਹੜਾ ਤੁਸੀਂ ਚੋ ਲੈਣਾ, ਸਾਢੇ ਸੱਤ ਕਿਲੋ ਤੜਕੇ, ਸਾਢੇ ਸੱਤ ਕਿਲੋ ਆਥਣੇ, ਪੰਦਰਾਂ ਕਿਲੋ ਦੁੱਧ। ਮੁੱਲ ਕੋਈ ਪਚਵੰਜਾ ਕੋਈ ਸੱਠ ਨਹੀਂ, ਭਕਾਈ ਵਾਲਾ ਸੰਤਾਲੀ ਹਜ਼ਾਰ ਦੀ ਦੇ ਦੇਣੀ ਆ। ਛਿਆਲੀ ਸੰਤਾਲੀ ਹਜ਼ਾਰ ਦੀ ਕਿਹਨੇ ਦੇਣੀ ਆ? ਪੰਦਰਾਂ ਕਿਲੋ ਦੁੱਧ ਕੰਡੇ ਤੇ ਜੋਖਣ ਵਾਲੀ ਵੈੜ। ਕੰਡਾ ਬਾਈ ਦਾ ਹੋਤੇ ਪਿਆ, ਜੇ ਕਿਸੇ ਨੇ ਬਾਈ ਦੇ ਕੰਡੇ ਨਾਲ ਜੋਖਣੀ ਬਾਈ ਦੇ ਕੰਡੇ ਨਾਲ ਜੋਖ ਲੈ। ਜੇ ਕਿਸੇ ਨੂੰ ਲੱਗਦਾ ਕੰਡੇ 'ਚ ਫਰਕ ਹੋਊ, ਅਗਲਾ ਲੀਟਰ ਲੈ ਲੇ, ਬਾਈ ਲੀਟਰ ਦੇ ਦੂਗਾ। ਜੇ ਕਿਸੇ ਨੂੰ ਅਗਲਾ ਲੀਟਰ ਦਾ ਵੀ ਫਰਕ ਹੋਊ, ਅਗਲਾ ਲੀਟਰ ਆਪਦਾ ਲਈ ਆਵੇ।
ਠੰਡੇ ਸੀਲ ਆ ਬਾਈ ਜਮਾਂ।
ਠੰਡੀ ਸੀਲ ਪੂਰੀ, ਪੰਦਰਾਂ ਕਿਲੋ ਨੈਟ ਦੁੱਧ ਕੰਡੇ ਵਾਲਾ, ਲੇਵਾ ਭਾਂਡਾ ਪੂਰਾ ਡਬਲ।
ਥਾਣਾ ਦੇ ਆਪਣੀ ਗਾਰੰਟੀ ਬਾਈ, ਭੂਰ ਛਿੱਟਾ ਹੋਵੇਗਾ ਚਾਹੇ ਗੰਢ ਮਰੋੜੀ।
ਹੋਵੇ, ਜਿਹੜੀ ਚੀਜ਼ ਆ ਦੱਸ ਕੇ ਦੇਵਾਂਗੇ ਬਾਈ।
ਸਹੀ ਹੈ।
ਹਾਂ,
ਦੋਸਤੋ, ਆਹ ਆ ਗਿਆ ਨਾ ਸਵਾਦ। ਥਣਾਂ ਦੀ, ਭੂਰ ਛਿੱਟੇ ਦੀ, ਗੰਢ ਮਰੋੜੀ ਦੀ, ਸਾਰੇ ਕਾਹੇ ਦੀ ਗਾਰੰਟੀ। ਮੋਟੇ ਮੋਟੇ ਥਣ, ਹੱਥ ਦੀ ਚਵਾਈ ਵਾਲੇ, ਚਾਰਾਂ ਥਣਾਂ ਦਾ ਸੇਮ ਹੀ ਸਾਈਜ਼ ਆ। ਛਿਆਲੀ ਸੰਤਾਲੀ ਹਜ਼ਾਰ ਦੀ, ਪੰਦਰਾਂ ਕਿਲੋ ਦੁੱਧ ਕੰਡੇ ਤੇ ਜੋਖਣ ਵਾਲੀ, ਕਿਸੇ ਨੇ ਨਹੀਂ ਦੇਣੀ। ਮੂੰਹ ਹਿਲਾ ਕੇ ਤਾਂ ਭਾਵੇਂ ਕੋਈ ਮਰਜ਼ੀ ਕਹਦੇ ਵੀਹ ਕਿਲੋ ਆ, ਕੰਡੇ ਤੇ ਜੋਖਣ ਵਾਲਾ ਇਹ ਪੰਦਰਾਂ ਕਿਲੋ। ਕਈ ਵੀਹ ਕਹਿੰਦੇ, ਨਿਕਲਦਾ ਪੰਦਰਾਂ ਹੀ ਆ, ਪਰ ਪੰਦਰਾਂ ਦੱਸਿਆ, ਪੰਦਰਾਂ ਕੰਡੇ ਵਾਲਾ ਹੋਊਗਾ।
ਆਪਾਂ ਅੱਗੇ ਵੀ ਕਿਹਾ ਸੀ ਬਾਈ, ਜੇ ਨਾ ਦੁੱਧ ਕੱਢੇ ਬੜ ਪੰਦਰਾਂ ਕਿਲੋ, ਡਬਲਾ ਦਾ ਕਿਰਾਇਆ ਲੈ ਜਾਵੇ, ਚੀਜ਼ ਤੇ ਕਾਰ ਤੇ ਆ ਜਾਵੇ।
ਲਓ ਜੀ, ਬਾਈ ਕਹਿੰਦਾ ਭਾਵੇਂ ਕਾਰ ਤੇ ਆ ਜੇ, ਜਿੰਨਾ ਤੁਹਾਡਾ ਖਰਚਾ ਹੋਊਗਾ ਉਦੋਂ ਡਬਲ ਦੇਊ ਜੇ ਪੰਦਰਾਂ ਕਿਲੋ ਦੁੱਧ ਕੰਡੇ ਤੇ ਨਾ ਨਿਕਲੇ। ਤੜਕੇ ਛੇ ਸੱਤ ਵਜੇ ਚੋ ਲਿਓ, ਹੱਥ ਨੇ ਛੇ ਸੱਤ ਵਜੇ ਚੋ ਲਿਓ। ਮੈਂ ਅੱਗੇ ਵੀ ਆਹੀ ਗੱਲ ਆਮ ਹੀ ਕਰ ਦਿੰਦਾ, ਦੁਬਾਰਾ ਵੀ ਕਹਿ ਦਿੰਦਾ। ਕਈ ਭੈਣ ਭਰਾ ਮੈਨੂੰ ਫੋਨ ਲਾ ਕੇ ਕਹਿੰਦੇ ਬਾਈ ਹਿੰਮਤ ਫਲਾਨੇ ਦੇ ਚੈਨਲ ਤੇ ਵੀਡੀਓ ਵੇਖੀ ਸੀ ਤੇ ਦੁੱਧ ਕਹਿੰਦੇ ਸੀ ਵੀਹ ਕਿਲੋ, ਇਹਨੇ ਤਾਂ ਦਸ ਕਿਲੋ ਹੀ ਦਿੱਤਾ। ਮੈਂ ਪੁੱਛਦਾ ਬਾਈ ਚੋ ਕੇ ਲਈ ਸੀ? ਕਹਿੰਦੇ ਨਹੀਂ ਬਾਈ, ਗੱਭਣ ਲਈ ਸੀ, ਪੰਜਾਂ ਚਾਰਾਂ ਦਿਨਾਂ ਦੀ ਕੱਚੀ ਸੀ। ਤੇ ਮੈਂ ਅਗਲੇ ਨੂੰ ਬਾਅਦ ਚ ਕਹਿਣਾ ਕਿ ਭਰਾਵੋ ਗੱਭਣ ਪਸ਼ੂ ਨਾ ਲਓ, ਸੂਇਆ ਸਵਾਇਆ ਪਸ਼ੂ ਲਓ, ਦੁੱਧ ਕੰਡੇ ਤੇ ਜੋਖ ਕੇ ਲਓ। ਭਾਵੇਂ ਕਿੱਡਾ ਮਰਜੀ ਠੱਗ ਬੰਦਾ ਹੋਵੇ, ਜਦੋਂ ਦੁੱਧ ਤੁਸੀਂ ਕੰਡੇ ਤੇ ਜੋਖ ਕੇ ਲੈ ਲੈਣੀ, ਸੂਈ ਸਵਾਈ ਲੈ ਲੈਣੀ ਆ, ਤੇ ਠੱਗੀ ਭੋਰਾ ਨਹੀਂ ਵੱਜਦੀ।
ਆਪਾਂ ਵੀ ਸੂਈ ਸੂਈ ਨਾਲ ਹੀ ਲਈਦਾ ਵਾ, ਆਪਾਂ ਲਈ ਵਾ ਸੂਈ ਸੂਈ ਲਈਦੀ ਹੈਗੀ।
ਹਾਂ
ਉਦੋਂ ਬਾਅਦ ਦੋ ਟਾਈਮ ਚਵਾ ਕੇ ਦਿੱਤੀਆਂ ਹੋਈਆਂ, ਬਠਿੰਡੇ ਕੋਲ ਦੇ ਬੰਦੇ ਆਏ ਸੀ, ਤੜਕੇ ਵੀ ਚੋਗੇ, ਸ਼ਾਮ ਨੂੰ ਚੋਗੇ, ਪੈਸੇ ਬੰਦੇ ਦੇ ਕੇ ਗਏ ਵੇ ਆ।
ਠੀਕ ਹੈ,
ਸੁਬਾਹ ਬੰਦੇ ਭੇਜਣਗੇ ਬੇਟਾ ਚੋਣ ਵਾਲਾ, ਦੋ ਟਾਈਮ ਚੋਣ ਚਵਾਈਆਂ ਹੋਈਆਂ, ਭਲਾ ਬੰਦਾ ਨੰਬਰ ਲੈ ਜਾ, ਪੁੱਛ ਲੈ ਫੋਨ ਲਾ ਕੇ ਬੰਦਾ।
ਸਹੀ ਹੈ। ਦੋਸਤੋ, ਜਮਾਂ ਨਰਮ ਜਿਹਾ ਬੰਦਾ, ਪੰਦਰਾਂ ਕਿਲੋ ਦੁੱਧ ਕੰਡੇ ਤੇ ਜੋਖ ਕੇ ਲੈ ਜੇ ਕੋਈ ਵੀ, ਸੰਤਾਲੀ ਦੀ ਕਿਸੇ ਨੇ ਨਹੀਂ ਦੇਣੀ। ਪੰਦਰਾਂ ਕਿਲੋ ਦੁੱਧ ਵਾਲੀ ਗਰਮੋ ਗਰਮੀ ਦੁੱਧ ਦੇ ਨਜ਼ਾਰੇ ਦੇ ਦੂ। ਦੋ ਨੰਬਰ ਤੇ ਆ ਜਾ ਬਾਈ।
ਬਾਈ ਇਹਨੂੰ ਸੂਈ ਨੂੰ ਹੋ ਗਿਆ ਛੇਵਾਂ ਦਿਨ ਅੱਜ, ਵੱਛੀ ਦੇ ਮਗਰ ਉਹ ਖੜੀ ਨਾੜੂ ਕੋਲ।
ਹੂੰ ਬੱਚਾ ਮਗਰ ਫੀਮੇਲ ਕਾਫ ਬਛੜੀ।
ਦੁੱਧ ਹੈਗਾ ਥੱਲੇ ਬਾਰਾਂ ਕਿੱਲੋ ਬਾਈ ਇਹਦੇ, ਪਰ ਇਹਦੇ ਮਗਰ ਥਾਣਾ ਥਾਣਾ ਮਗਰਲਾ ਬਾਈ, ਉਹ ਚੋਂ ਭੂਰ ਆਉਂਦੀ ਹੈਗੀ, ਉਹ ਥਣ ਮਲਿਆ ਗਿਆ ਸੀ।
ਠੀਕ ਹੈ, ਠੀਕ ਹੈ।
ਆਪਾਂ ਝੂਠ ਨਹੀਂ ਮਾਰਨਾ ਕਿ ਧੋਖਾਧੜੀ ਆਪਾਂ ਕਰਨੀ, ਕਿਉਂਕਿ ਆਪਾਂ ਅੱਜ ਕੰਮ ਛੱਡ ਦੇਣਾ ਵਾ।
ਹਾਂ,
ਠੀਕ ਆ, ਉਹ ਸਹੀ ਚੱਲਦੀ, ਚਵਾਈ ਚੂਈ ਓਕੇ ਆ ਬੈਠ, ਬਾਕੀ ਭੂਰ ਮਾਰਦੀ ਹੈਗੀ।
ਜਾਣੀ ਕਿ ਭੂਰ ਜੀ ਮਾਰਦੀ ਆ, ਦੁੱਧ ਤਾਂ ਆਉਂਦਾ ਹੀ ਆ।
ਹਾਂ ਹਾਂ, ਦੁੱਧ ਪੂਰਾ ਫੁੱਲ ਆਉਂਦਾ ਬਾਈ, ਬਰਾਬਰ ਦੋਵਾਂ ਥਾਂ ਤੋਂ ਬਰਾਬਰ ਆਗਾ।
ਹੂੰ ਕਿੰਨੇ ਦੀ?
ਅਸੀਂ ਚਾਰ ਟਾਈਮ ਚੋਲੇ ਬੰਦਾ ਕੋਈ ਝੂਠ ਮਾਰ ਕੇ ਨਹੀਂ ਦੇਣੀ। ਇਹ ਵੀ ਚਾਲੀ ਚ ਮਾਨਤਾਨ ਕਰ ਦਿਆਂਗੇ। ਆ ਛੇਵੇਂ ਦਾ ਬਾਰਾਂ ਕਿੱਲੋ ਆ ਦੁੱਧ ਦੇ ਪੰਦਰਾਂ ਤੋਂ ਕਿਲੋ
ਕੱਢ ਬਾਹਰ। ਪੰਦਰਾਂ ਸੋਲਾਂ ਕਿਲੋ ਦੁੱਧ ਪਿਆ ਜੂ, ਅੱਜ ਬਾਰਾਂ ਕਿਲੋ ਆ, ਤਾਜੀ ਸੂਈ ਆ, ਮਗਰ ਵੱਛੀ ਆ, ਪੰਦਰਾਂ ਸੋਲਾਂ ਕਿਲੋ ਨਾਰਮਲ ਹੀ ਪਿਆ ਦੇਣਾ। ਚਾਲੀ ਹਜ਼ਾਰ ਦੀ ਦੇ ਦੇਣੀ ਆ, ਵਿੱਚੋਂ ਛੋੜ ਛੱਪਾ ਹੋ ਜਾਊਗਾ। ਮਗਰਲੇ ਥਾਂ ਚੋਂ ਭੂਰ ਮਾਰਦੀ ਆ ਬਾਈ ਕਹਿੰਦਾ, ਅੱਕ ਬਹਿਣੀ ਵਾਲਾ ਮਗਰਲਾ ਥਣ ਆਉਂਦਾ ਤਾਂ ਦੁੱਧ ਹੀ ਆ, ਭੂਰ ਮਾਰਦੀ ਆ ਤਾਂ ਕੋਈ ਗੱਲ ਨਹੀਂ ਮਾੜੀ।
ਦੱਸ ਕੇ ਦੇਣੀ ਬਾਈ ਆਪਾਂ ਵਾਲਾ ਚੋ ਕੇ ਲੈ ਲਵੇ ਆਪਦਾ ਕੋਈ।
ਹਾਂ, ਖਿੱਲਰ ਕੇ ਜੇ ਧਾਰ ਡਿੱਗ ਪੂ, ਇੰਨਾ ਹੀ ਹੁੰਦਾ ਭੂਰ ਦਾ। ਤੇ ਜੇ ਪੈਸੇ ਵੀ ਅਗਲਾ ਫੁੱਲ ਲਾਉਂਦਾ ਹੋਵੇ ਫੇਰ ਭੂਰ ਮਾਰਦੀ ਹੋਵੇ, ਫੇਰ ਮਾੜੀ ਗੱਲ ਆ, ਅਗਲੇ ਤੋਂ ਪੈਸੇ ਜਦੋਂ ਫੁੱਲ ਲੈ ਲੈਣੇ। ਚਾਲੀ ਹਜ਼ਾਰ ਦੀ ਭਾਵੇਂ ਭੂਰ ਮਾਰੀ ਜਾਵੇ, ਕੁਛ ਮਰਜ਼ੀ ਮਾਰੀ ਜਾਵੇ, ਮਗਰ ਵੱਛੀ ਆ, ਕਿਸੇ ਨੇ ਨਹੀਂ ਦੇਣੀ, ਨਾ ਭੂਰ ਵਾਲੀ ਵੀ ਨਹੀਂ ਦੇਣੀ। ਤਾਜੀ ਸੂਈ ਆ, ਮੋਟੇ ਮੋਟੇ ਥਾਣ ਆ, ਚਵਾਈ ਦੀ ਇੱਕ ਨੰਬਰ ਆ, ਮਗਰਲੇ ਥਾਣ ਨਾਲ ਮਗਰਲਾ ਥਾਣ ਚੋਲੇ ਬਰਾਬਰ ਉਤਰੂ ਦੁੱਧ ਜਮਾ, ਧਾਰ ਦਾ ਵੀ ਨਹੀਂ ਫਰਕ ਆਉਣਾ, ਮੂਹਰਲੇ ਨਾਲ ਮੂਹਰਲਾ ਚੋਲੇ। ਬਾਰਾਂ ਕਿਲੋ ਕੰਡੇ ਵਾਲਾ, ਪੰਦਰਾਂ ਸੋਲਾਂ ਕਿਲੋ ਖੁੱਲਾ ਪਿਆ ਜੂ, ਮੱਝਾਂ ਵਰਗਾ ਦੁੱਧ ਹੋਊ, ਚਾਲੀ ਹਜ਼ਾਰ ਚੋਂ ਮਾਨਤਾਨ ਹੋ ਜੂ, ਵਧੀਆ ਸੇਵਾ ਕਰ ਲਓਗੇ।
ਹੋਰ ਵੀਹਾਂ ਬਾਈਆਂ ਮਹੀਨਿਆਂ ਨੂੰ ਆ ਮਗਰ ਵੱਛੀ ਰਲ ਜੂਗੀ ਜੇ ਸੇਵਾ ਕਰੋਗੇ।
ਚਲੋ ਠੰਡੇ ਸੀ ਨਾ ਜਮਾ, ਕੋਈ ਚੱਕਰ ਹੀ ਨਹੀਂ ਹੋਊਗਾ।
ਸੀਲ ਫੁੱਲ ਆ ਵੇਖੋ।
ਕ੍ਰੋਸ ਅੰਗ ਆ ਗਈ। ਹਾਂ,
ਹਾਂ, ਕ੍ਰੋਸ ਅੰਗ ਮੱਝਾਂ ਵਰਗਾ ਦੁੱਧ ਹੋਊ। ਗਰਮੀ ਫੁੱਲ ਹੈ, ਗਰਮੀ
ਹਜੇ ਪਾਇਆ ਵੀ ਕੋਈ ਨਹੀਂ, ਪੰਜਵਾਂ ਛੇਵਾਂ ਦਿਨ ਸੂਈ ਨੂੰ ਹਜੇ ਤਾਂ ਕੀ ਪਤਾ ਹੋਊਗਾ।
ਇੰਨੇ ਦਾ ਕੀ ਫਾਇਦਾ। ਇਹ ਤਾਂ ਗੱਲ ਹੈਗੀ ਆ ਦੋਸਤੋ।
ਹਾਂ, ਦੁੱਧ ਵਧੀਆ ਕਰੂ।
ਪੰਜਾਂ ਛੇਆਂ ਦਿਨਾਂ ਦੀ ਸੂਈ ਆ, ਕੀ ਪੰਜਾਂ ਛੇਆਂ ਦਿਨਾਂ ਚ ਬਾਈ ਨੇ ਕੀ ਪਾਤਾ ਹੋਊਗਾ। ਤੇ ਬਾਰਾਂ ਕਿਲੋ ਦੁੱਧ ਆ, ਪੰਦਰਾਂ ਸੋਲਾਂ ਕਿਲੋ ਖੁੱਲਾ ਪਿਆ ਦੇਣਾ ਤੇ ਪੰਦਰਾਂ ਸੋਲਾਂ ਕਿਲੋ ਦੁੱਧ ਵਾਲੀ ਮੱਝ ਸਵਾ ਲੱਖ ਦੀ ਆਉਂਦੀ ਆ। ਦੂਜਾ ਸੂਆ ਵਹਿੜ, ਨਾਲੇ ਵਧੀਆ ਸੱਤ ਅੱਠ ਸੂਏ ਦੁੱਧ ਪਿਆ ਜੂ ਜੇ ਕਿਸੇ ਨੇ ਘਰੇ ਦੁੱਧ ਪੀਣ ਨੂੰ ਲੈਣੀ ਆ। ਥਣ ਨੋਕ ਵਾਲਾ ਪੂਰਾ ਮੋਟਾ, ਕੋਈ ਜੁੜਮੇ ਜੇ ਥਣ ਨਹੀਂ, ਕੋਈ ਫੋੜ ਛਾਂਗ ਹੈ ਨਹੀਂ, ਨਿਖੜਵੇਂ ਥਣ, ਫੁੱਲ ਸੀਲ ਆ। ਥਣ ਇਹਦੇ ਵੀ ਪੂਰੇ ਚੰਗੇ ਆ, ਪੰਦਰਾਂ ਕਿਲੋ ਆ।
ਖਾਣਾ ਸਾਰੇ ਖਾਣਾ ਖਾਣਾ ਪਊ ਲੈਂਦੇ ਨਹੀਂ ਆਪਾਂ ਯਾਰ,
ਸਹੀ ਆ। ਨਿੱਕੇ ਨਿੱਕੇ ਭਾ, ਦੋ ਚਾਰ ਪਿੰਡ ਤੁਰ ਫਿਰ ਕੇ ਗੇੜਾ ਦੇ ਲਿਓ। ਜੇ ਕਿਸੇ ਨੂੰ ਇਦੂ ਘੱਟ ਮੁੱਲ 'ਚ ਇੰਨੇ ਦੁੱਧ ਵਾਲੀ ਵਹਿੜ ਮਿਲ ਗਈ ਤਾਂ ਫੋਨ ਲਾ ਕੇ ਭਾਵੇਂ ਲਾਂਭਾ ਮੈਨੂੰ ਦੇ ਦਿਓ ਕਿ ਅਹਿਮਦ ਤੂੰ ਕਹਿੰਦਾ ਸੀ ਮਿਲਣੀ ਨਹੀਂ, ਤੇ ਗਾਰੰਟੀ ਆ ਇੰਨੇ ਦੀ ਮਿਲਣੀ ਵੀ ਨਹੀਂ। ਤੇ ਜੇ ਮਿਲਦੀ ਹੋਈ ਤਾਂ ਫੋਨ ਲਾ ਕੇ ਭਾਵੇਂ ਲਾਂਭਾ ਦੇ ਦਿਓ ਮੈਨੂੰ, ਨਹੀਂ ਮਿਲਣੀ।
ਮੈਂ ਤਾਂ ਲੋਕ ਵੀਡੀਓ ਪਾਉਂਦੇ ਹੀ ਆ ਬਾਈ।
ਹਾਂ, ਨਿੱਤ ਵੇਂਦੇ ਹੀ ਆ ਸਾਰੇ।
ਹਾਂ, ਇਹ ਬਾਈ ਤੋਕੜ ਆ ਗਈ, ਆਪਾਂ ਨੂੰ ਨਹੀਂ ਪਤਾ ਬਾਈ ਸੂਈ ਦਾ ਮੈਂ ਕਹਿ ਦਈਏ।
ਇੱਥੇ ਆ ਜਾ। ਸਹੀ ਆ, ਸਵਾਦ ਹੀ ਆ ਗਿਆ ਸੋਨੀ।
ਹਾਂ, ਜਿਹੜੀ ਜੇ ਪਤਾ ਆਪਾਂ ਕਹਿ ਦਾ ਬਾਈ, ਜੇ ਨਹੀਂ ਪਤਾ ਆਪਾਂ ਕਹਿ ਨਹੀਂ ਪਤਾ ਬਾਈ।
ਹੂੰ, ਸਹੀ ਆ।
ਦੁੱਧ ਦਸ ਆਪਾਂ ਨੌ ਕਿਲੋ ਆਪਣੇ ਘਰੇ ਆਪਾਂ ਚਾਰ ਟਾਈਮ ਚੋਲਿਆ ਅਗਲਾ ਬਾਈ, ਤੇ ਤੀਹ ਹਜ਼ਾਰ ਚੋਂ ਕੋਈ ਛੋਟ ਛੱਪਾ ਹੀ ਹੋਵੇ ਜਮਾ ਜਾਇਜ਼ ਹੀ ਕਰਨੀ।
ਕਿੰਨੇ ਦੀ? ਲਓ ਜੀ, ਫੰਡਰ ਵੱਛੀਆਂ ਵਾਲਾ ਭਾ, ਪਹਿਲਣ ਵਹਿੜ ਆ, ਫੰਡਰ ਵਹਿੜਾਂ ਵਾਲਾ ਭਾ।
ਪਹਿਲਾਂ ਵਹਿੜ ਆ ਬਾਈ ਜ਼ਿਆਦਾ
ਵੀਹ ਪੱਚੀ ਹਜ਼ਾਰ ਦੀ ਫੰਡਰ ਵੱਛੀ ਆਉਂਦੀ ਆ, ਤੇ ਐਡੀ ਐਡੇ ਕੱਦ ਵਾਲੀ ਖੀਰੀ ਲੈਣੀ ਹੋਵੇ ਤਾਂ ਫਿਰ ਤੀਹ ਪੈਂਤੀ ਦੀ ਆਉਂਦੀ ਆ। ਦਸ ਕਿਲੋ ਦੁੱਧ ਆ, ਨੌ ਕਿਲੋ ਕੰਡੇ ਤੇ ਜੋਕ ਕੇ ਲੈ ਜਾਓ, ਤੀਹ ਹਜ਼ਾਰ ਦੀ ਦੇ ਦੇਣੀ ਆ। ਬਾਈ ਕਹਿੰਦਾ ਕੋਈ ਪਤਾ ਨਹੀਂ ਕਦੋਂ ਦੀ ਸੂਈ ਆ, ਤੇ ਨਹੀਂ ਕਈ ਐਵੇਂ ਕਹਿ ਦਿੰਦੇ ਆ ਡੇਢ ਮਹੀਨਾ ਹੋ ਗਿਆ ਬਾਈ ਸੂਈ ਨੂੰ, ਪਰ ਮਾੜੀਆਂ ਗੱਲਾਂ ਜਿਹੜੇ ਝੂਠ ਮਾਰਦੇ ਆ।
ਠੀਕ ਨੂੰ ਜ਼ਰੂਰ ਮਹੀਨਾ ਕਿਹਾ, ਪਰ ਆਪਣੇ ਨੂੰ ਖਾਲੀ ਬਾਈ ਜਮਾ
ਅਗਲੇ ਨੇ ਬਾਈ ਕਹਿੰਦਾ ਮਹੀਨਾ ਕਿਹਾ, ਪਰ ਆਪਾਂ ਨਹੀਂ ਮੰਨਦੇ। ਬਾਈ ਕਹਿੰਦਾ ਅਗਲਾ ਖੁੱਲੀ ਖੇਡ ਰੱਖੇ। ਦਸ ਕਿਲੋ ਦੁੱਧ, ਨੌ ਨੌ ਕਿਲੋ ਕੰਡੇ ਤੇ ਜੋਖ ਲਓ, ਤੀਹ ਹਜ਼ਾਰ।
ਨੌ ਲੈ ਲੈ ਉਹਦਾ
ਕਈ ਭੈਣ ਭਰਾ ਖੀਰੀਆਂ ਵੱਛੀਆਂ ਲੈ ਲੈਂਦੇ ਆ, ਉਹ ਪਤਾ ਨਹੀਂ ਖਣੀ ਆਉਂਦੀ ਨੇ ਗੱਭਣ ਹੋ ਜਾਣਾ।
ਕੱਦ ਵੇਖ ਲੈ।
ਹਾਂ, ਕੱਦ 'ਚ ਫੁੱਲ ਹੀ ਵੱਡੀ ਆ, ਖਣੀ ਛੇ ਮਹੀਨੇ ਪੱਠੇ ਵੀ ਪਾਉਣੇ ਪੈ ਸਕਦੇ ਆ। ਤੇ ਇਹਦੀ ਵਧੀਆ ਸੇਵਾ ਕਰੋ, ਨਾਲੇ ਤਾਂ ਦੁੱਧ ਪਿਆਈ ਜੂ ਗਰਮੀਓ ਗਰਮੀ, ਹੀਟ 'ਚ ਇਹਨੇ ਆ ਜਾਣਾ। ਇਹ ਕਿਹੜਾ ਕੋਈ ਸੂਇਆਂ ਵਾਲੀ ਵੱਡੀ ਗਾਂ, ਪਹਿਲਣ ਵੱਛੀ ਆ, ਗੱਭਣ ਹੋ ਗਈ ਗਾਂ, ਸਿਆਲਾਂ ਸੂਈ, ਪੈਂਹਠ ਸੱਤਰ ਹਜ਼ਾਰ ਦੀ ਜਿਹਨੂੰ ਮਰਜ਼ੀ ਦੇ ਦਿਓ ਪੋਲੇ ਜਿਹੇ ਹੱਥ ਨਾਲ। ਜੇ ਰਾਜੀ ਕਰ ਲਓਗੇ ਦਸ ਹਜ਼ਾਰ ਹੋਰ ਵਟਾ ਜੂਗੀ, ਨਾਲੇ ਗਰਮੀਓ ਗਰਮੀ ਦੁੱਧ ਦੇਊ। ਦਸ ਕਿਲੋ ਦੁੱਧ ਆ। ਜੇ ਕਿਸੇ ਛੋਟੇ ਟੱਬਰ ਨੇ ਘਰੇ ਦੁੱਧ ਪੀਣ ਨੂੰ ਲੈਣੀ ਆ, ਪੰਜ ਛੇ ਕਿਲੋ ਘਰੇ ਦੁੱਧ ਪੀਓ ਤੇ ਪੰਜ ਚਾਰ ਕਿਲੋ ਡੈਰੀ 'ਚ ਪਾਇਓ, ਤੇ ਆਪਦੇ ਪੈਸੇ ਡੈਰੀ ਵਾਲੇ ਦੁੱਧ ਨਾਲ ਪੂਰੇ ਕਰ ਦੂ। ਮੋਟੇ ਮੋਟੇ ਥਣ ਆ, ਗੁਲਾਬੀ, ਬਿਲਕੁਲ ਛੋਟੇ ਭਾਅ ਦੀਆਂ ਤਿੰਨ ਵਹਿੜਾਂ, ਸਾਫ ਸੁਥਰਾ ਕੰਮ ਹੈ। ਬਾਈ ਕਹਿੰਦਾ ਕੋਈ ਗੱਭਣ ਗੁੱਭਣ ਨਹੀਂ ਲੈਂਦੇ, ਸੂਇਆ ਸਵਾਇਆ ਜਾਨਵਰ ਲੈਂਦੇ ਆ, ਕੰਡੇ ਤੇ ਜੋਕ ਕੇ ਲਿਆਈਦਾ ਤੇ ਕੰਡੇ ਤੇ ਜੋਕ ਕੇ ਅਗਲੇ ਨੂੰ ਦੇਈਦਾ। ਸੌ ਚੋਂ ਇੱਕ ਅੱਧਾ ਬੰਦਾ ਜਿਹੜਾ ਇੰਨੀਆਂ ਗੱਲਾਂ ਕੋਰੀਆਂ ਕਰਾਰੀਆਂ ਕਰਦਾ ਕਿ ਦੁੱਧ ਦੀ ਗਾਰੰਟੀ ਹੋਊ। ਜੇ ਤੁਸੀਂ ਗੱਡੀ ਤੇ ਵੀ ਆਓ, ਡਬਲ ਖਰਚਾ ਦੇਊਂਗਾ ਜੇ ਦੁੱਧ ਉਹਨਾਂ ਨਾ ਨਿਕਲੇ। ਇੰਨੀਆਂ ਗਾਰੰਟੀਆਂ ਕੌਣ ਦਿੰਦਾ? ਕੋਈ ਨਹੀਂ ਦਿੰਦਾ, ਉਹੀ ਦਿੰਦਾ ਸੌ ਚੋਂ ਇੱਕ ਅੱਧਾ ਬੰਦਾ ਜਿਹੜਾ ਝੂਠ ਨਹੀਂ ਮਾਰਦਾ, ਸਾਫ ਸੁਥਰਾ ਕੰਮ ਕਰਦਾ। ਵੀਰ ਦਾ ਸਾਫ ਸੁਥਰਾ ਕੰਮ ਹੈ।
ਠੰਡੇ ਠੰਡੀਆਂ ਸੀਲ ਦੀ ਗਾਂਟੇ ਫੁੱਲ ਦੇ ਘਰ ਤੱਕ ਦੀ ਆ ਬਾਈ। ਦੁੱਧ ਆਪਣੇ ਘਰ ਕੋਈ ਗਾਂ ਸੇਵਾ ਕਰਦਾ ਦੁੱਧ ਲੈ ਲਊ ਅਗਲਾ ਬਾਈ।
ਹੂੰ, ਸਹੀ ਆ।
ਠੰਡੀਆਂ ਤੇ ਗਾਂਟੇ ਆਪਣੇ ਦੇ ਘਰ ਤੱਕ ਦੀ ਹੋਊਗੀ,
ਠੰਡੀਆਂ ਸੀਲ ਦੀ, ਲੱਤਾਂ ਛੜਾਂ ਦੀ ਅਗਲੇ ਦੇ ਘਰ ਤੱਕ ਦੀ ਗਾਰੰਟੀ ਹੋਊ।
ਐ ਜਾ ਕੇ ਗਾਲਾਂ ਕੱਢਣ ਲੱਗੇ ਲੱਤਾਂ ਮਾਰਦੀ ਹੋਊਗੀ, ਐ ਨਹੀਂ ਗੱਲ ਕੋਈ ਹੋਊਗੀ।
ਹੂੰ, ਫੋਨ ਨੰਬਰ ਸਕਰੀਨ ਤੇ। ਸਤਿ ਸ਼੍ਰੀ ਅਕਾਲ।